ਰਾਜ ਖੀਵੇ ਉਹਨਾਂ ਦੀ ਟੀਮ ਖੇਡੂ, ਪਾਰਸ ਮੋਮਨਾ ਦੀ ਟੀਮ ਹੋਵੇਗੀ। ਤੇ ਦੂਜੇ ਪਾਸੇ ਟੀਮ ਜਿਹੜੀ ਹੈ, ਕਹਿੰਦੇ ਵੀ ਟੀਮ ਚਲੀ ਗਈ ਹੈ ਅਵਤਾਰ ਭੋਜੇਵਾਲ ਜੀ, ਗੱਗੀ ਕਿਸਾਨ ਸਟੀਲ ਪਟਿਆਲਾ, ਪ੍ਰੀਤਮ ਸਰਪੰਚ ਜੀ ਸੌਂਸਪੁਰ ਵਾਲਿਆਂ ਦੀ ਉਹ ਟੀਮ ਚਲੀ ਗਈ ਹੈ। ਬਹੁਤ ਤਕੜਾ ਫਾਈਨਲ ਸ਼ੁਰੂ ਲੱਗਿਆ ਹੈ। ਗੌਰਵ ਚੀਮੇ ਨੇ, ਕੁਲਵਿੰਦਰ ਮੋਫਰ ਉਹਨਾਂ ਦੀ ਟੀਮ ਹੈ। ਰਵੀ ਸਰੋਏ ਪੁੱਜਾ ਹੋਇਆ ਭਰਾ ਸਾਡਾ, ਰਵੀ ਸਰੋਏ ਦਾ ਵੀ ਧੰਨਵਾਦ ਹੈ, ਜਿਹਦੀਆਂ ਰੀਲਾਂ ਫਿਰ ਮਿਲੀਅਨ ਦੇ ਵਿੱਚ ਪੁੱਜਦੀਆਂ। ਰਵੀ ਰਵੀ ਤੇਰਾ ਵੀ ਧੰਨਵਾਦ। ਫਾਈਨਲ ਸ਼ੁਰੂ ਹੋਣ ਜਾ ਰਿਹਾ ਹੈ। ਲਾ ਪਹਿਲੀ KABADDI ਇਸ ਸਮੇਂ ਖੇਡ ਦੇ ਮੈਦਾਨ ਵਿੱਚ ਪੈ ਗਈ ਹੈ। ਬਾਈ ਜੀ ਇਕੱਠ ਘਟਾ ਦਿਓ, ਥੋੜਾ ਜਿਹਾ ਇਕੱਠ ਘਟਾ ਦਿਓ ਉਸਤਾਦ ਜੀ। ਪਹਿਲੀ ਰੇਡ ਪੈ ਗਈ ਤੇ ਕਰ ਦਈਏ ਗੱਲ ਖੇਡ KABADDI ਦੀ। ਆ ਪਹਿਲੀ KABADDI ਦੇ ਉੱਪਰ ਖੜਕਾ ਦੜਕਾ, ਖੜਕਾ ਦੜਕਾ, ਆਓ ਸਾਹਮਣੇ ਨੰਬਰ ਇਸ ਸਮੇਂ ਧਾਵੀ ਨੇ ਆਪਣੀ ਟੀਮ ਦੇ ਜੋੜ ਦਿੱਤਾ।
ਉਧਰ ਕੋਚ ਸਾਹਿਬ, ਇੱਕ ਬੰਦਾ ਇਧਰ ਭੇਜ ਦਿਓ ਕਿਰਪਾ ਕਰਕੇ। ਇਹਨਾਂ ਪਲੇਅਰਾਂ ਦੇ ਥੋੜੇ ਨਾਂ ਆਪਾਂ ਦੁਨੀਆ ਨਾਲ ਜੱਗ ਜ਼ਾਹਰ ਕਰਾਂਗੇ। ਮੇਰੀ ਬੇਨਤੀ ਹੈ, ਪੋਜੇਵਾਲ ਦੀ ਟੀਮ ਦੇ ਕੋਚ ਜਾਂ ਉਹਨਾਂ ਦਾ ਕੋਈ ਸਪੇਅਰ ਪਲੇਅਰ ਇਧਰਲੇ ਪਾਸੇ ਆ ਜਾਓ। ਕਾਲਿਆ ਕਹਿ ਹਰਿਆਣੇ ਵਾਲਿਆ ਭਰਾ ਨੂੰ, ਇੱਕ ਵੀਰ ਨੂੰ ਇਧਰਲੀ ਸਾਈਡ ਭੇਜ ਦਿਓ। ਬਹੁਤ ਵੱਡੇ ਪੱਧਰ ਤੇ ਧੰਨਵਾਦ ਹੈ ਸਾਰੇ ਵੀਰਾਂ ਦਾ। ਫਾਈਨਲ ਮੈਚ ਆ। ਲਓ ਸਾਹਮਣੇ ਟੇਕ ਧਰਤੀ ਮਾਂ ਨੂੰ ਮੱਥਾ, ਭਾਦੜੇ ਦੋ ਦੜੇ ਪਿੰਡ ਵਾਲਾ ਬਲਾਸਟ ਜੋੜੀ ਦਾ ਚਹੇਤਾ, ਵੀਤ ਹੋਰਾਂ ਦਾ ਪਿਆਰਾ। ਆਹ ਸਾਹਮਣੇ ਕਹਿੰਦੇ ਸੋਨੀ KABADDI ਪਾ ਰਿਹਾ ਮੇਰੇ ਮਿੱਤਰੋ। ਸਿਰੇ ਦਾ ਮੁਕਾਬਲਾ, ਗੱਲਾਂ ਟਿਕਾਣੇ ਲੱਗ ਗਈਆਂ। ਵੀਤ ਕਹਿੰਦਾ ਠਾਰ ਦੇਣੀ ਆ, ਠਾਰ ਦੇਣੀ ਆ ਜੇ ਅੱਜ ਬੈਸਟ ਬਣ ਗਿਆ। ਤੇ ਉਧਰ ਜੱਸਾ ਠੂਲੀ ਵਾਲੀਆ ਕਹਿੰਦਾ ਮਨੀ ਦਾ ਰਿਸ਼ਤਾ ਪੱਕਾ ਪੱਕਾ ਪੱਕਾ।
ਲਓ ਅੰਕਿਤ ਹੈ ਡਾਂਡ ਵਾਲਾ, ਇਹ ਹਰਿਆਣੇ ਦੇ ਜ਼ਿਲ੍ਹੇ ਕੈਥਲ ਤੋਂ ਚੱਲ ਕੇ ਆਇਆ ਹੈ। ਇਹ ਰਵੀ ਦਿਓਰੇ ਦੇ ਪਿੰਡਾਂ ਦਾ ਖਿਡਾਰੀ ਅੰਕਿਤ ਡਾਂਡ ਵਾਲਾ ਇਸ ਸਮੇਂ ਕਹਿੰਦੇ KABADDI ਪਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਉਧਰ ਅਗਲੇ ਸਾਲ ਦਿੱਲੀ ਪੁਲਿਸ ਤੇ ਪੰਜਾਬ ਪੁਲਿਸ ਵਾਲੇ ਵੀਰ ਕਹਿੰਦੇ ਵੱਡੇ ਪ੍ਰਾਈਜ਼ ਹੋਣਗੇ, ਵੱਡੇ ਪ੍ਰਾਈਜ਼ ਹੋਣਗੇ। ਆ ਰਕੇਸ਼ ਹੈ ਬਾਬਰ ਦੀ ਧਰਤੀ ਦਾ, ਇਸ ਸਮੇਂ ਕਹਿੰਦੇ KABADDI ਪਾ ਰਿਹਾ ਹੈ ਵੀ ਜਦ ਲੋਹਾ ਕੱਟਦਾ ਲੋਹੇ ਨੂੰ ਫਿਰ ਭਾਂਬੜ ਮਚੇ ਅੰਗਿਆਰਾਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਆ ਸਾਹਮਣੇ ਰਕੇਸ਼ ਨੰਬਰ ਜੋੜ ਗਿਆ ਆਪਣੀ ਟੀਮ ਦੇ ਹਿੱਸੇ। ਉਸਤਾਦ ਜੀ ਗੋਲੂ ਆ ਗਿਆ ਬਸਤਲੀ ਪਿੰਡ ਵਾਲਾ।
ਲਓ ਕਹਿੰਦੇ ਗੋਲੂ ਦੀ KABADDI ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਆ ਯਾਰਾ ਸੋਹਣਿਆ ਪਾ KABADDI. ਆਹ ਥੱਬੇ ਥੱਬੇ ਦੇ ਪੱਟਾਂ ਵਾਲਾ ਮੱਲ ਮੇਰੇ ਮਿੱਤਰੋ KABADDI ਪਾ ਰਿਹਾ ਹੈ। ਅੰਨ ਦਾਣੇ ਵਾਲਾ ਬੂਟਾ ਤਿਆਰ ਹੈ ਇੰਦਰ ਤਲਵੰਡੀ ਦਾ। ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਮਿੱਤਰੋ। ਵੇਖ ਲੈ ਡੋਗਰਾ ਭਿੱਖੀ ਵਾਲਿਆ, ਐਨ ਸਿਰਾ ਲੱਗਿਆ ਪਿਆ। ਅੱਜ ਦੇ ਮੇਲੇ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤੇ ਜਾਣਗੇ। ਇਹ ਨੰਬਰਦਾਰ ਪਾਲੜੀ ਵਾਲਾ, ਬੱਲੇ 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 ਬੱਲੇ। ਆ ਮੇਲਾ ਅਸ਼ਕੇ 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 ਨੰਬਰਦਾਰਾ ਨੰਬਰਦਾਰਾ ਨੰਬਰਦਾਰਾ, ਆ ਨੰਬਰਦਾਰ ਦਾ ਜੱਫਾ, ਆ ਨੰਬਰਦਾਰ ਦਾ ਜੱਫਾ ਅਮਰੀਕ।
ਆਹ ਬਾਲ ਤਾਂ ਹਿੱਕ ਤੇ ਦੀਵਾ, ਬਾਲ ਤਾਂ ਹਿੱਕ ਤੇ ਦੀਵਾ ਵੀ ਕਰਤਾ ਕਹਿਰ ਚੋਪੜਾ ਨੇ, ਜੋ ਫੌਜ ਕਿਲੇ ਨੂੰ ਢੋਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਆ ਭੋਲਾ ਕਦੇ ਜਲਾਣੀ ਵਾਲਾ ਇਸ ਸਮੇਂ KABADDI ਪਾ ਰਿਹਾ ਹੈ। ਸਾਹਮਣੇ ਚਾਰ ਨੇ ਜੱਫੀ, ਚਾਰੇ ਦੇ ਚਾਰੇ ਤਿਆਰ। ਅਵਤਾਰ ਦਾ ਕਦੇ ਸਲੇਮਗੜ੍ਹ ਪਿੰਡ ਹੈ, ਰਾਹੁਲ ਦਾ ਖੜਕ ਪਾਂਡਵਾ ਪਿੰਡ ਹੈ। ਹੁਣ ਕੌਣ ਬੱਲੇ ਬੱਲੇ ਕਰਾਵੇਗਾ? ਹੁਣ ਕੌਣ ਢਾਹ ਕੇ ਢਾਹ ਕੇ ਢਾਹ ਕੇ ਇੱਕ ਤੇ ਬਹਿੰਦਾ ਮੇਰੇ ਮਿੱਤਰੋ। ਇਹ ਟੀਮ ਕਹਿੰਦੇ ਅਵਤਾਰ ਭੋਜੇਵਾਲ ਦੀ ਟੀਮ ਹੈ। ਇਹ ਸਾਡੇ ਵੀਰ ਬਿੱਲੂ ਕੋਚ ਸੂਰੇ ਵਾਲਾ ਨੇ ਬਣਾਈ ਹੈ, ਇਹ ਬਿੱਲੂ ਸੂਰੇ ਵਾਲਾ ਨੇ ਬਣਾਈ ਹੈ। ਰੇਡ ਪੈ ਗਈ ਉਸਤਾਦ ਜੀ, ਕਰ ਦਿਓ ਗੱਲ। ਆ ਮੋਹਿਤ ਹੈ ਹਰੀ ਸਿੰਘ ਪੁਰੇ ਵਾਲਾ। ਲਾ ਮੋਹਿਤ ਹਰੀ ਸਿੰਘਪੁਰਾ ਪਿੰਡ ਹੈ। ਇਹ ਕਹਿੰਦੇ ਮੁੰਡਾ ਕਰਨਾਲ ਜ਼ਿਲ੍ਹੇ ਤੋਂ ਆਇਆ, ਇਹ ਹਰਨਾ ਹਰਿਆਣੇ ਤੋਂ ਆਇਆ। ਉਧਰ ਕਹਿੰਦੇ ਮੈਨੂੰ ਲੱਗਦਾ ਅਣਦਾਣੇ ਵਾਲਾ, ਅਣਦਾਣੇ ਵਾਲਾ, ਅਣਦਾਣੇ ਵਾਲਾ ਬੂਟਾ, ਬੂਟਾ ਤੇ ਮੋਹਿਤ, ਮੋਹਿਤ ਤੇ ਬੂਟਾ। ਆਹ ਦੇਖੋ ਟੱਕਰ, ਆਹ ਦੇਖੋ ਸਾਨ ਭਿੜਦੇ ਤੇ ਨੰਬਰ ਰੇਡਰ ਦਾ, ਨੰਬਰ ਮੋਹਿਤ ਨੇ ਜੋੜ ਦਿੱਤਾ। ਉਸਤਾਦ ਜੀ ਫੌਜੀ ਆ ਗਿਆ,
ਆਓ ਫੌਜੀ ਆ ਗਿਆ। ਉਧਰਲੇ ਬੰਨੇ ਬੂਟੇ ਅਣਦਾਣੇ ਦੇ ਤਿੰਨ ਜੱਫੇ ਇੱਕ ਹਜ਼ਾਰ ਦੇ, ਮਾਲੇ ਗੋਬਿੰਦਪੁਰ ਦੀਆਂ ਤਿੰਨ ਰੇਡਾਂ ਪੰਦਰਾਂ ਸੌ ਦੀਆਂ। ਸਾਡੇ ਬਲਵਿੰਦਰ ਸਿੰਘ ਜੀ ਗੱਗੀ ਢਾਲੀ ਸਾਡੇ ਧਾਲੀਵਾਲ ਸਾਹਿਬ ਸਤਿਕਾਰ ਕਰਾਂਗੇ। ਪੰਜਾਬ ਪੁਲਿਸ ਦੀ ਬਹੁਤ ਵੱਡੀ ਸ਼ਖਸੀਅਤ, ਉਹਨਾਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਇਹ ਫੱਗੂ ਵਾਲਾ, ਇਹ ਫੱਗੂ ਵਾਲਾ। ਇਧਰਲੇ ਬੰਨੇ ਮੁਕਾਬਲਾ ਮੁਕਾਬਲਾ ਇਹ ਰਾਹੁਲ ਹੈ। ਅਗਲੀ KABADDI ਖੇਡ ਮੈਦਾਨ ਦੇ ਅੰਦਰ ਇਹ ਬਦਰੇ ਵਾਲਾ ਮਨਦੀਪ ਪਾ ਰਿਹਾ KABADDI ਮੇਰੇ ਮਿੱਤਰੋ। ਚਾਰ ਨੇ ਬੱਲਰੇ ਦੀ ਧਰ ਬੱਲਰਾ
ਬੱਲਰਾਂ ਵਾਲਾ, ਬੱਲਰਾਂ ਵਾਲਾ ਮਨਦੀਪ KABADDI ਪਾ ਰਿਹਾ ਇਸ ਸਮੇਂ ਖੇਡ ਦੇ ਮੈਦਾਨ ਵਿੱਚ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਹ ਦੇਖੋ ਮੁੰਡਾ ਇਸ ਸਮੇਂ ਟਰਾਈ ਕਰਦਾ ਹੈ। ਗੱਲ ਕਦੇ ਸੰਗਰੂਰ ਲੀਗ ਦੀ ਚੱਲਦੀ ਹੈ, ਜਿਹਦੇ ਚ ਕਿੱਪੇ ਟਾਂਡੇ ਹੋਣੀ, ਸਿੱਪੇ ਗਿੱਲ ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਬਬਲੂ ਜੱਖੜਾ ਉਹਨਾਂ ਦਾ।
ਉਧਰ ਪੰਦਰਾਂ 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 ਸੌ ਦੀ ਪਹਿਲੀ ਰੇਡ ਮੇਰੇ ਮਿੱਤਰੋ ਪੈ ਗਈ ਹੈ। ਗੱਗੀ ਧਾਲੀਵਾਲ ਵੱਡਾ ਭਰਾ ਸਾਡਾ ਆਪਣੇ ਸਾਥੀਆਂ ਦੇ ਨਾਲ ਵਿਸ਼ੇਸ਼ ਤੌਰ ਤੇ ਪੁੱਜਿਆ, ਵੱਡੇ ਮਾਨ ਸਨਮਾਨ ਅੱਜ ਦੇ ਮੇਲੇ ਦੇ। ਅਮਰੀਕ ਕਰ ਗੱਲ ਪੈਂਦੀ ਰੇਡ।
ਲਓ ਅੰਕਿਤ ਡਾਂਡ ਪਿੰਡ ਵਾਲਾ ਇਸ ਸਮੇਂ ਮਧਰੇ ਜੇ ਕੱਦ ਦਾ ਖਿਡਾਰੀ ਕਦੇ KABADDI ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਹੁਣ ਦੇਖਾਂ ਵੀ ਇੰਦਰ ਤਲਵੰਡੀ ਵਾਲਾ, ਅਣਦਾਣੇ ਪਿੰਡ ਦਾ ਬੂਟਾ ਭਰਾ ਕਹਿੰਦੇ ਫੋੜਾਂ ਦਾ ਜੇਤੂ ਮੇਰੇ ਮਿੱਤਰੋ। ਤੇ ਨੰਬਰ ਇਸ ਸਮੇਂ ਅੰਕਿਤ ਡਾਂਡ ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਓਏ ਮਾਨਸਾ ਵਾਲਿਓ ਤਾੜੀਆਂ ਮਾਰ ਕੇ ਦੱਸਿਓ ਵੀ ਕੌਣ KABADDI ਪਾ ਰਿਹਾ ਹੈ। ਆ ਕਦੇ ਸੋਨੀਏ ਭਾਦੜੇ ਵਾਲਾ ਮਾਣ ਕਰਦਾ ਬੀਤ ਵੀਰਾ ਪਲਾਸਟਰ ਜੋੜੀ ਵਾਲਾ ਬੈਠਾ ਹੈ, ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਪਰ। ਰਾਓ ਸਾਹਮਣੇ ਮੈਨੂੰ ਲੱਗਦਾ, ਮੈਨੂੰ ਲੱਗਦਾ ਆ ਭੱਜ ਗਿਆ ਸੋਨੀ ਭਾਦੜੇ ਵਾਲਾ ਭੱਜ ਗਿਆ। ਉਸਤਾਦ ਜੀ ਗੋਲੂ ਆ ਗਿਆ ਬਸਤਲੀ ਪਿੰਡ ਵਾਲਾ ਖੇਡ ਦੇ ਮੈਦਾਨ ਦੇ ਵਿੱਚ, ਗੋਲੂ ਬਸਤਲੀ ਵਾਲਾ KABADDI ਪਾ ਰਿਹਾ ਹੈ।
ਲਓ ਕਹਿੰਦੇ ਗੋਲੂ ਦੀ KABADDI ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ, ਨੰਬਰਦਾਰ ਤਿਆਰ। ਉਧਰਲੇ ਬੰਨੇ ਕਹਿੰਦੇ ਇੰਦਰ ਤਲਵੰਡੀ ਵਾਲਾ ਮੇਲਾ ਮੋਹਰ ਸਿੰਘ ਵਾਲੇ ਦਾ ਚੱਲਦਾ ਸਾਡੇ ਵੀਰ ਨੇ। ਉਧਰ ਬਲਜਿੰਦਰ ਸਿੰਘ ਦੀ ਗੱਕੀ ਆਰ ਕਹਿੰਦੇ ਡੀਐਸਪੀ ਰੀਡਰ, ਵੱਡੇ ਮਾਨ ਸਨਮਾਨ ਪੰਦਰਾਂ ਸੌ ਮਾਲੇ ਦੀਆਂ ਰੇਡਾਂ ਦਾ ਤੇ ਇੱਕ ਹਜ਼ਾਰ ਰੁਪਇਆ ਕਹਿੰਦੇ ਅੰਨਦਾਨ ਵਾਲੇ ਬੂਟੇ ਦੀਆਂ ਰੇਡਾਂ ਦਾ ਹੋਵੇਗਾ। ਭੋਲੇ ਜਲਾਣੀ ਦੀ ਰੇਡ, ਆਹ ਗੱਲ ਵੱਖਰੀ ਹੋਈ ਪਈ ਹੈ KABADDI ਦੇ ਮੈਦਾਨ ਅੰਦਰ। ਸੋਹਣਾ ਮੈਚ, ਵੱਡਾ ਇਕੱਠ। ਉਧਰਲੇ ਬੰਨੇ ਸਾਡਾ ਭਰਾ ਕਹਿੰਦੇ ਕਾਲਾ ਵੀਰੋ ਕੇ ਇਸ ਇਲਾਕੇ ਦਾ ਵੱਡਾ ਬੁਲਾਰਾ, ਦੋ ਗੱਡੀਆਂ ਨਾਲ ਮਾਨਿਆ ਸਨਮਾਨਿਆ ਗਿਆ। ਆਓ ਸਾਹਮਣੇ ਕਹਿੰਦੇ ਕਾਲਾ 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 ਹੋ ਕੀ ਲਾਲਾ ਲਾਲਾ ਕਾਲਾ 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 ਕਾਲਾ।
ਸਾਹਮਣੇ ਨੰਬਰ ਧਾਵੀ ਨੇ ਜੋੜ ਦਿੱਤਾ ਹੈ, ਨੰਬਰ ਰੇਡਰ ਨੇ ਜੋੜ ਦਿੱਤਾ ਹੈ। ਬਹੁਤ ਚੋਟੀ ਦਾ ਮੈਚ ਚੱਲਦਾ ਮੇਰੇ ਮਿੱਤਰੋ, ਮੈਚ ਕਹਿੰਦੇ ਚੋਟੀ ਦਾ ਚੱਲਦਾ ਹੈ। ਉਧਰ ਸਤਕਾਰ ਕਮੇਟੀ ਮੋਹਰ ਸਿੰਘ ਵਾਲਾ ਵੱਲੋਂ ਜਿਹੜੀ ਟੀਮ ਜਿੱਤੂ ਸਾਰੀ ਟੀਮ ਲਈ ਪੰਜ ਸੌ ਦੇ ਮਾਣ ਹੋਣਗੇ। ਸਤਕਾਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਪਰ ਸਾਹਮਣੇ ਮੋਹਿਤ ਹੈ, ਇਹ ਕਹਿੰਦੇ ਕਰਨਾਲ ਜ਼ਿਲ੍ਹੇ ਤੋਂ ਆਇਆ ਹੈ, ਹਰੀ ਸਿੰਘਪੁਰਾ ਪਿੰਡ ਹੈ, ਪਰ ਫੌਜੀ ਕਹਿੰਦੇ ਫੱਗੂ ਵਾਲੇ ਪਿੰਡ ਦਾ। ਇਸ ਸਮੇਂ KABADDI ਪਾ ਰਿਹਾ ਇੱਕ ਫੌਜੀ ਵੀਰ ਸਰਹੱਦਾਂ ਤੇ ਬੈਠੇ ਹੋਣਗੇ ਜਿਹੜੇ ਦੇਸ਼ ਦੀ ਰਾਖੀ ਕਰਦੇ ਆ, ਜਿਨ੍ਹਾਂ ਕਰਕੇ ਆਪਾਂ ਚੈਨ ਦੀ ਨੀਂਦ ਸੌਂਦੇ ਆ। ਆਹ ਕਦੇ ਫੌਜੀ ਨੌਜਵਾਨ ਇਸ ਸਮੇਂ KABADDI ਪਾ ਕੇ ਵਾਪਸ ਗਿਆ ਤੇ ਟੱਚ ਮਾਰਿਆ ਕਹਿੰਦੇ ਨੌਜਵਾਨ ਨੇ ਕਾਲੇ ਨੂੰ, ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਅਗਲੀ KABADDI ਉਸਤਾਦ ਜੀ, ਆ ਮੁੰਡਾ ਇਸ ਸਮੇਂ ਬੱਲਰਾਂ ਵਾਲਾ ਮਨਦੀਪ ਆ ਗਿਆ।
ਲਓ ਬੱਲਰਾਂ ਵਾਲਾ ਕਹਿੰਦੇ ਮਨਦੀਪ KABADDI ਪਾ ਰਿਹਾ। ਆ ਥੋੜੀ ਥੋੜੀ ਗਰਾਊਂਡ 'ਚ ਆਪਾਂ ਗਿਣਤੀ ਘਟਾ ਦਈਏ ਤੇ ਬੜੀ ਮਿਹਰਬਾਨੀ ਆ। ਫਾਈਨਲ ਚੱਲ ਰਿਹਾ। ਉਧਰ ਬਲਾਸਟ ਜੋੜੀ ਵਾਲੇ ਕਹਿੰਦੇ ਵੀ ਜੇ ਸੋਨੀ ਬੈਸਟ ਆਉਂਦਾ ਫਿਰ ਵੱਡੇ ਮਾਨ ਸਨਮਾਨ ਨੇ। ਇਧਰ ਬਲਜਿੰਦਰ ਸਿੰਘ ਜੀ ਸਾਡੇ ਗੱਕੀ ਧਾਲੀਵਾਲ ਐਸਪੀ ਰੀਡਰ ਵੱਡੇ ਮਾਨ ਨੇ, ਐਸਪੀ ਸਾਡੇ ਭਰਾ। ਉਧਰ ਸਾਡੇ ਹੈਪੀ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆ ਚੱਲਿਆ ਹੋਈ, ਜਿਹੜੇ ਜਿਹੜੇ ਸੋਨੀ ਨੂੰ ਪਿਆਰ ਕਰਦੇ ਇੱਕ ਵਾਰੀ ਜ਼ੋਰਦਾਰ ਤਾੜੀਆਂ।
ਲੈ ਵੀ ਸੋਨੀ ਅੱਜ ਮਾਣ ਰੱਖਣਾ ਪੈਣਾ, ਇਲਾਕੇ ਦਾ ਮਾਣ ਰੱਖਣਾ ਪੈਣਾ। ਜੇ ਅੱਜ ਸੋਨੀ ਬੈਸਟ ਆਉਂਦਾ ਤੇ ਲੋਕਾਂ ਨੇ ਖੁਸ਼ ਹੋਣਾ ਹੈ, ਕਿਉਂਕਿ ਪਿਆਰ ਕਰਦਾ ਮਾਨਸਾ ਜ਼ਿਲ੍ਹਾ ਖੇਡ KABADDI ਨੂੰ। ਆ ਡਾਂਡ ਪਿੰਡ ਵਾਲਾ ਅੰਕਿਤ ਕਹਿੰਦੇ ਵੱਧ ਗਿਆ KABADDI ਪਾਉਣ ਦੇ ਲਈ।
ਆਓ ਕਹਿੰਦੇ ਡਾਂਟ ਪਿੰਡ ਵਾਲਾ ਅੰਕਿਤ KABADDI ਪਾ ਰਿਹਾ ਹੈ। ਮੁੜਕੋ ਮੁੜਕੀ ਹੋਇਆ ਪਿਆ ਗੱਭਰੂ ਮੇਰੇ ਮਿੱਤਰੋ। ਆ ਜ਼ੋਰ ਲੱਗਾ, ਘਰ ਖਾਂਦਾ ਨੰਬਰਦਾਰ ਨਾਲ ਪੰਗਾ ਅੰਕਿਤ ਲਾਡ। ਆਓ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਅੱਜ ਜੋੜ ਜੋੜ ਕੇ ਪਾਉਣੀਆਂ ਆ। ਕਹਿੰਦੇ ਯਾਰਾਂ ਦਾ ਯਾਰ ਆ, ਆ ਦਿਲਦਾਰ ਬੰਦਾ ਮਾਲਾ ਗੋਬਿੰਦਪੁਰੀਆ, ਪੰਜਾਬ ਪੁਲਿਸ ਦਾ ਕਹਿੰਦੇ ਵੱਡਾ ਅਫਸਰ ਹੈ, ਖੇਡ KABADDI ਦਾ ਵੀ ਵੱਡਾ ਅਫਸਰ ਹੈ। ਟੱਕਰ ਟੱਕਰ
ਆਹ ਭੱਜ ਗਿਆ, ਆਹ ਭੱਜ ਗਿਆ ਪੁਲਸੀਆ ਤੇ ਫਿਰਦੀ ਪੁਲਿਸ ਗੇੜੇ ਮਾਰਦੀ, ਮੈਨੂੰ ਖੈਰ ਨਹੀਂ ਲੱਗਦੀ, ਮੈਨੂੰ ਖੈਰ ਨਹੀਂ ਲੱਗਦੀ। ਮਾਲਾ ਕਦੇ ਪੁਲਸੀਆ ਫੇਰ ਫੇਰ ਕੇ ਕਬੱਡੀਆਂ ਪਾ ਰਿਹਾ, ਪਰ ਸਾਹਮਣੇ ਪਈ ਹੋਈ ਰੇਡ ਹੈ। ਕਦੇ ਗੋਲੂ ਬਸਤਰੀ ਵਾਲਾ ਕਬੱਡੀਆਂ ਪਾਉਂਦਾ ਹੈ, ਕਦੇ ਹਰੀ ਸਿੰਘਪੁਰੇ ਦਾ ਮੋਹਿਤ ਫੇਰ ਫੇਰ ਕੇ ਕਬੱਡੀਆਂ ਪਾਉਂਦਾ ਹੈ। ਇਹ ਟੀਮ ਪੋਜੇਵਾਲ ਦੀ ਟੀਮ ਹੈ, ਅਵਤਾਰ ਬਾਈ ਪੋਜੇਵਾਲ ਤੇ ਗੱਗੀ ਕਿਸਾਨ ਸਟੀਲ ਪਟਿਆਲਾ ਇਹਨਾਂ ਮੁੰਡਿਆਂ ਨੂੰ, ਇਹਨਾਂ ਖਿਡਾਰੀਆਂ ਨੂੰ ਸਪੋਰਟ ਕਰਦੇ ਆ, ਪਰ ਗੋਲੂ ਬਸਤਰੀ ਵਾਲਾ ਨੰਬਰ ਜੋੜ ਗਿਆ। ਆ ਚੱਲਿਆ ਗੁਆਂਢ ਪਿੰਡ ਵਾਲਾ।
ਆਏ ਕਹਿੰਦੇ ਗਵਾਂਢ ਪਿੰਡ ਵਾਲਾ ਕਿ ਗੱਭਰੂ ਗਵਾਂਢ ਪਿੰਡ ਦਾ ਪੂਰਾ ਜੱਦ ਦੱਸ ਕੇ ਜਾਊ ਸਰਨਾਮਾ। ਬਲਜਿੰਦਰ ਸਾਡਾ ਭਰਾ, ਉਧਰਲੇ ਬੰਨੇ ਟੱਕਰ ਟੱਕਰ ਸਿਰੇ ਦੀ ਹੈ। ਰਾਹੁਲ ਰਾਹੁਲ ਤੇ ਆਹ ਭੱਜ ਗਿਆ, ਬੱਲੇ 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 ਬੱਲੇ, ਆਹ ਨਹੀਂ ਰੀਸਾਂ। ਆਹ ਟੂਰਨਾਮੈਂਟ ਦਾ ਪਹਿਲਾ ਜੱਫਾ, ਆਹ ਟੂਰਨਾਮੈਂਟ ਦਾ
ਜੱਫਾ ਜੱਫਾ। ਜੇ ਜੱਫਾ ਵਧੀਆ ਲੱਗਿਆ ਓਏ ਮਾਨਸਾ ਵਾਲੋ ਹੱਲਾ ਗੁੱਲਾ। ਓਏ FINAL Match ਆ, ਪਟਾਕੇ ਪੈਣੇ ਚਾਹੀਦੇ ਐ, FINAL Match ਐ। ਮਾਨਸਾ ਵਾਲੇ ਕਹਿੰਦੇ ਵੀ ਖੜਕਾ ਦੜਕਾ ਚਾਹੀਦਾ। ਓਏ ਮਾਨਸਾ ਵਾਲੇ ਕਹਿੰਦੇ ਵੀ ਫਾਈਨਲ ਵਿੱਚ ਉਸਤਾਦ ਜੀ ਖੜਕਾ ਦੜਕਾ
ਖੜਕਾ ਦੜਕਾ ਚਾਹੀਦਾ। ਨੰਬਰਦਾਰ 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 ਬਾਲਤਾ ਹੈ ਕਿਤੇ ਦੀ ਬਾ, ਪਰ ਮੁੰਡਾ ਭੱਜ ਗਿਆ ਮੇਰੇ ਮਿੱਤਰੋ। ਉਧਰ ਵੀਰ ਆ ਸਾਡਾ ਬਲਜਿੰਦਰ ਡੀਐਸਪੀ ਰੀਡਰ, ਹੈਪੀ ਸਾਡਾ ਭਰਾ ਡੀਐਸਪੀ ਰੀਡਰ। ਕਹਿੰਦੇ ਮਾਲੇ ਦੀਆਂ ਤਿੰਨ ਰੇਡਾਂ ਪੰਦਰਾਂ ਸੌ ਦੀਆਂ, ਔਰ ਕਹਿੰਦੇ ਅੰਨਦਾਨ ਵਾਲੇ ਬੂਟੇ ਦੇ ਜੱਫੇ ਇੱਕ ਹਜ਼ਾਰ ਦੇ ਹੋਣਗੇ। ਅਮਰੀਕ ਕਰਗਲ।
ਲਓ ਭੋਲਾ ਚਲਾਣੀ ਪਿੰਡ ਵਾਲਾ ਹਰਿਆਣੇ ਕਾ ਛੋਰਾ KABADDI ਪਾ ਰਿਹਾ ਹੈ। ਇਹ ਗੌਰਵ ਚੀਮੇ ਨੇ ਅੱਜ ਕਹਿੰਦੇ ਚੋਟੀ ਦੀ ਟੀਮ ਬਣਾਈ ਹੈ। ਪਾਰਸ ਮੋਮਨਾ ਦੀ ਟੀਮ ਖੇਡਦੀ ਹੈ। ਦੀਪੂ ਪੰਡਤ ਰਹਿੰਦਾ ਅਮਰੀਕਾ ਦੇ ਵਿੱਚ। ਨਾਲ ਕਹਿੰਦੇ ਸਾਡੇ ਵੀਰ ਨੇ, ਸਾਰੇ ਭਰਾਵਾਂ ਸੋਨੀ ਨਾਲ ਧੰਨਵਾਦ ਹੈ। ਉਧਰ ਕਹਿੰਦੇ ਆਹ ਦੇਖੋ ਖੜਕਾ ਦੜਕਾ ਮੇਰੇ ਮਿੱਤਰੋ, ਇੱਕ ਹਰਿਆਣੇ ਵਾਲਾ, ਇੱਕ ਪੰਜਾਬ ਵਾਲਾ, ਦੂਜੇ ਪਾਸੇ ਆਹ ਭਾਈ ਦੇ ਧੱਕੇ ਲੱਗਦਾ ਜੋ। ਓਏ KABADDI ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਵਾਰੀ ਲਲਕਰਾ।
ਉਧਰ ਸਾਡਾ ਭਰਾ ਜਿਹੜੀ ਟੀਮ ਜੇਤੂ ਆਊਗੀ, ਸਵਰਗਵਾਸੀ ਹਜੂਰਾ ਸਿੰਘ ਜੀ ਉਹਦੇ ਪਰਿਵਾਰ ਵੱਲੋਂ ਵੱਡੇ ਮਾਣ ਦਿੱਤੇ ਜਾਣਗੇ। ਵਿਕਾਸ ਦੇ ਜੱਫੇ ਦਾ ਸਤਨਾਮ ਸੋਈ ਜੀ ਵੱਡਾ ਪਿਆਰ ਪੁੱਜਦਾ ਕਰਦੇ, ਬਹੁਤ ਬਹੁਤ ਧੰਨਵਾਦ। ਆ ਡੋਗਰ ਪੈਸੇ ਫੜਦੀ ਜਦੋਂ ਟੀਮਾਂ ਜਿੱਤ ਗਈਆਂ, ਇਹ ਮਾਨ ਸਨਮਾਨ ਪਹੁੰਚਦੇ ਕਰਦੀ। ਹੈਪੀ ਸੇਖੋ ਦਾ ਧੰਨਵਾਦ। ਆਹ ਟੱਕਰ ਸਿਰੇ ਦੀ ਆ, ਮੱਲ ਵੱਡੇ ਨੇ। ਆਓ ਸਾਹਮਣੇ ਨਜ਼ਾਰਾ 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 ਵੱਖਰਾ ਹੋਇਆ ਪਿਆ ਮੇਰੇ ਮਿੱਤਰੋ। ਇਹ ਹੈ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਵੱਖਰੀ ਗੱਲ। ਮਨਦੀਪ ਸਿੰਘ ਅੱਜ ਬਾਜਾ ਬਾਜਾ ਕਰਵਾ ਦੇ ਮੁੰਡਿਆ। ਇਧਰ ਕਹਿੰਦੇ ਫੌਜੀ ਫੱਗੂ ਵਾਲਾ KABADDI ਪਾ ਰਿਹਾ। ਜਦੋਂ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਜਦੋਂ ਵੀ ਖੂਨ ਦੀ ਨਦੀ ਵਿੱਚ ਕਾਂਗ ਆਈ, ਛਾਲ ਮਾਰ ਕੇ ਤਰੀ ਪੰਜਾਬੀਆਂ ਨੇ। ਰੱਜਿਆ ਹੋਵੇ ਕਿਤੇ ਬਿਰਧ ਮਾਤਾ, ਲਾੜੀ ਮੌਤ ਵੀ ਵਰੀ ਪੰਜਾਬੀਆਂ ਤੇ। ਚਾਰੇ ਪਾਸੇ ਜੇ ਕਿਧਰੋਂ ਆਈ ਗੋਲੀ, ਉਹ ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਇਧਰਲੇ ਬੰਨੇ KABADDI ਖੇਡ ਮੈਦਾਨ ਦੇ ਵਿੱਚ ਅੰਕਿਤ ਡਾਂਡ, ਸਮੁੰਦਰ ਜਿਹਾ ਕੱਦ ਆ, ਭਰਮਾ ਜੁੱਸਾ, ਅਮਰੀਕ ਕਰ ਗੱਲ ਮੁੰਡੇ ਦੀ।
ਡਾਂਡ ਪਿੰਡ ਵਾਲਾ ਅੰਕਿਤ ਹਰਿਆਣੇ ਦਾ ਵਾਲਾ, ਇਹ ਹਰਿਆਣੇ ਦਾ ਛੋਰਾ, ਇਹ ਪੰਜਾਬ ਹਰਿਆਣੇ ਦੇ ਕਈ ਕੱਪਾਂ ਦਾ ਬੈਸਟ ਹੈ। ਇਹਨੇ ਮੋਟਰਸਾਈਕਲ ਵੀ ਜਿੱਤਿਆ। ਅੱਜ ਕਹਿੰਦੇ ਟੀਮ ਬਿੱਲੂ ਨੇ ਵੀ ਸਿਰੇ ਦੀ ਬਣਾਈ ਹੈ ਤੇ ਅੱਜ ਕਹਿੰਦੇ ਦੁੱਖ ਗੌਰਵ ਚੀਮੇ ਨੇ ਵੀ ਤੋੜਤੇ ਹੈ। ਅੱਜ ਦੁੱਖ ਕਹਿੰਦੇ ਗੌਰਵ ਚੀਮੇ ਨੇ ਵੀ ਤੋੜਤੇ ਹੈ।
ਚੀਮੇ ਨੇ ਵੀ ਤੋੜਤੇ ਆ। ਮਾਲਾ ਗੋਬਿੰਦਪੁਰੀਆ ਮੇਰੇ ਮਿੱਤਰੋ, ਆ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਂਦੀ ਖੜ ਖੜ ਕੇ। ਆ ਨਵੇਂ ਪਿੰਡ ਦਾ ਰਾਜਾ ਖੇਲਾ, ਗੱਲਾਂ ਲਿਖਦਾ ਕੋਕੇ ਜੜ ਜੜ ਕੇ, ਕੋਕੇ ਜੜ ਜੜ ਕੇ।
ਭੰਗੜਾ ਓਏ ਮਾਲਿਆ, ਭੰਗੜਾ ਭੁੰਗੜਾ ਪਾ ਦੇ ਪੁਲਸੀਆ ਯਾਰ।
ਆ ਬਲਜਿੰਦਰ ਸਾਡਾ ਭਰਾ ਡੀਐਸਪੀ ਰੀਡਰ ਕਹਿੰਦਾ ਪੰਦਰਾਂ ਸੌ ਦੇਣਾ ਮਾਲੇ ਗੋਬਿੰਦਪੁਰੇ ਦੀਆਂ ਰੇਡਾਂ ਦਾ। ਨਾਲ ਹੈਪੀ ਸੇਖੋ ਸਾਡਾ ਵੀਰ, ਉਧਰ ਕਹਿੰਦੇ ਦੀਪੂ ਪੰਡਤ ਅਮਰੀਕਾ ਤੇ ਨਾਲ ਸਾਡਾ ਵੀਰਾ ਮਨੀ ਗਿੱਲ ਬਰੇ ਸਾਹਿਬ। ਇਹ ਮਾਨ ਸਨਮਾਨ ਵੱਡੇ ਨੇ। ਅੱਜ ਮੇਲਾ ਮੋਹਰ ਸਿੰਘ ਦਾ ਚੱਲਦਾ, ਸਮੁੱਚੀ ਗ੍ਰਾਮ ਪੰਚਾਇਤ, ਸਾਰੇ ਐਨਆਰਆਈ ਵੀਰ। ਹੁਣ ਹੁਣ ਹਾਣ ਪ੍ਰਵਾਨ, ਹੁਣ ਹਾਣ ਪ੍ਰਵਾਨ, ਹੁਣ ਹਾਣ ਪ੍ਰਵਾਨ।
ਲਓ ਸਾਹਮਣੇ ਗੋਲੂ ਬਸਤਲੀ ਭੱਜ ਗਿਆ। ਬੂਟਾ ਭਿੱਖੀ ਨੇ ਇਸ਼ਾਰਾ ਕਰ ਦਿੱਤਾ ਹੈ ਵੀ ਗੋਲੂ ਭੱਜ ਗਿਆ। ਮਾਨ ਨੇ ਬੂਟਾ ਭਿੱਖੀ, ਡੋਗਰ ਭਿੱਖੀ ਇਹਨਾਂ ਪਿੰਡਾਂ ਦਾ। ਇਹ ਕਹਿੰਦੇ ਵੀ ਆਪ ਤਗੜੀ KABADDI ਖੇਡੀ ਹੈ ਤੇ ਹੁਣ ਖਿਲਾਉਂਦੇ ਐ, ਹੁਣ ਖਿਲਾਉਂਦੇ ਐ। ਪਰ ਸੋਨੀ ਭਾਦੜੇ ਵਾਲਾ ਹੁਣ ਚਾਰ ਜੱਫੀ, ਹੁਣ ਰਾਹੁਲ ਵਰਗੇ, ਸੰਜੂ ਵਰਗੇ, ਅਵਤਾਰ ਵਰਗੇ ਤਿਆਰ ਨੇ ਮੇਰੇ ਮਿੱਤਰੋ। ਇੱਕ ਦੇ ਨਾਲ ਮੁਕਾਬਲਾ ਹੋ ਗਿਆ।
ਰਾਹੁਲ, ਰਾਹੁਲ ਤੇ ਸੋਨੀ ਭੱਜ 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 ਭੱਜ। ਆ ਬੱਲੇ ਬੱਲੇ, ਆ ਬੱਲੇ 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 ਬੱਲੇ।
ਓਏ ਬਾਈ, ਹਰਿਆਣੇ ਵਾਲੇ ਰਾਹੁਲ ਦੇ ਜੱਫੇ ਕਿੱਦਾਂ ਲੱਗਦੇ?
ਆਓ ਸਿਰਾ ਕਰਾਤਾ ਸਿਰਾ ਮੁੰਡਿਆਂ ਨੇ, ਭਾਵੇਂ ਜੱਫੇ ਲੱਗਦੇ ਭਾਵੇਂ ਰੇਡਾਂ ਪੈਂਦੀਆਂ। ਆ ਜੇ ਕਹਿੰਦੇ ਮੋਹਰ ਸਿੰਘ ਵਾਲੇ ਵਿੱਚ ਆਇਆ ਨਾ ਮੁੱਲ ਮੁੜਿਆ ਤੇ ਰੌਲਾ ਜਿਹਾ ਪਾ ਕੇ।
ਲਓ ਸਾਹਮਣੇ ਮੋਹਿਤ, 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 ਮੋਹਿਤ ਇਸ ਸਮੇਂ ਹਰੀ ਸਿੰਘ ਪਰੇ ਵਾਲਾ ਭੱਜ ਗਿਆ। ਆ ਗਿਆ ਪੁਲਸੀਆ। ਓਏ ਭੰਗੜਾ ਕਿਨੇ ਕਿਨੇ ਦੇਖਣਾ?
ਰਾਹੁਲ ਦੇ ਲਈ ਸਾਡੇ ਸਤਨਾਮ ਸਿੰਘ ਜੀ ਸੋਹੀ ਵੱਡੇ ਪਿਆਰ ਪੁੱਜਦੇ ਕਰਦੇ ਆ। ਇੱਕੋ ਰੇਡ ਕਿਹਦੇ ਵੱਲੋਂ ਦੱਸੀ ਸੋਹਣਿਆ? ਸਰਦਾਰ ਮੱਲ ਸਿੰਘ ਜੀ ਕਹਿੰਦੇ ਆਹ ਰੇਡ ਦਾ ਪੰਜ ਸੌ ਆ। ਪੈਸੇ ਫੜ ਲਿਓ ਵੀਰ ਬਣ ਕੇ, ਪੈਸੇ ਫੜ ਲਿਓ ਵੀਰ ਬਣ ਕੇ, ਪੈਸੇ।
ਮਾਲਾ ਮਾਲਾ ਗੋਬਿੰਦਪੁਰੀਆ ਆ। ਗੌਰਵ ਪੈਸੇ ਫੜੀ ਵੀਰ ਬਣ ਕੇ, ਰੇਡ ਪੈ ਗਈ ਅਮਰੀਕ, ਕਰੀ ਗੱਲ।
ਮਨਦੀਪ ਬੱਲਰਾਂ ਦੀ KABADDI ਪੈ ਗਈ ਹੈ। ਮੈਚ ਐਨ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਫਾਈਨਲ ਹੈ, ਫਾਈਨਲ ਹੈ ਮੋਹਰ ਸਿੰਘ ਵਾਲੇ ਦੇ KABADDI ਕੱਪ ਦਾ। ਮਨਦੀਪ ਬੱਲਰਾਂ ਦੀ KABADDI ਦੇ ਉੱਪਰ ਹੁਣ ਦੇਖਾਂ ਵੀ ਕੌਣ ਟੁੱਟ ਕੇ ਲੱਗਦਾ। ਆਓ ਭੱਜ ਗਿਆ ਬੱਲਰਾਂ ਵਾਲਾ ਕਿ ਮੋਹਰ ਸਿੰਘ ਵਾਲੇ ਪਿੰਡ ਦੇ।
ਉਧਰ ਸਾਡਾ ਵੀਰ ਹੈ ਕਹਿੰਦੇ ਮੱਖਣ ਪੁਰਤਗਾਲ ਤੋਂ, ਮਨਦੀਪ ਬੱਲਰਾਂ ਦੀ ਰੇਡ ਦਾ ਇੱਕੀ ਸੌ ਜਿਹੜੀ ਅਗਲੀ KABADDI ਪੈਣੀ ਮੇਰੇ ਮਿੱਤਰੋ, ਇੱਕੀ ਸੌ ਮੱਖਣ ਪੁਰਤਗਾਲ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਧੰਨਵਾਦ। ਤਿੰਨ ਰੇਡਾਂ ਇੱਕੀ ਸੌ ਦੀਆਂ ਹੋਣਗੀਆਂ। ਪੈਂਦੀ ਰੇਡ, ਲੱਗਦਾ ਜ਼ੋਰ। ਗੌਰਵ ਚੀਮੇ ਦਾ ਵੀ ਧੰਨਵਾਦ ਹੈ। ਹਰਿਆਣੇ ਦੀ ਟੀਮ ਵੀ ਚੋਟੀ ਦੀ, ਪੰਜਾਬ ਦੀ ਟੀਮ ਵੀ ਚੋਟੀ ਦੀ। ਅੰਕ ਦੀ ਰੇਡ ਅਮਰੀਕ, ਕਰ ਗੱਲ।
ਡਾਂਡ ਵਾਲਾ ਇੱਕ ਲਾਠ ਵਾਲਾ ਅੰਕਿਤ ਖੇਡਦਾ ਹੈ। ਇਹ ਕਹਿੰਦੇ ਡਾਂਡ ਪਿੰਡ ਹੈ ਨੌਜਵਾਨ ਦਾ, ਦਿਉਰੇ ਦੇ ਲਾਗੇ ਕਰਕੇ ਅੰਕਿਤ ਡਾਂਡ ਕਹਿੰਦੇ KABADDI ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀ ਨੇ, ਹੁਣ ਦੇਖਾਂ ਵੀ ਕੌਣ ਅੱਜ ਦੇ ਕੱਪ ਦਾ ਬੈਸਟ ਬਣ ਕੇ ਜਾਂਦਾ, ਕੌਣ ਲੋਕਾਂ ਦੇ ਦਿਲ ਜਿੱਤ ਕੇ ਜਾਂਦਾ। ਇਹ ਤੇ ਸਮਾਂ ਦੱਸੂਗਾ, ਇਹ ਸਮਾਂ ਦੱਸੂਗਾ। ਕੁਝ ਪਲ, ਕੁਝ ਰੇਡਾਂ, ਕੁਝ ਜੱਫੇ ਬਾਕੀ ਨੇ ਆ ਮੈਚ ਦੇ, ਕੁਝ ਜੱਫੇ ਜਿਹੜੇ ਬਾਕੀ ਨੇ। ਅੰਕਿਤ ਡਾਂਡ ਵਾਲਾ ਆਓ ਦੇਖੋ ਹੰਦੇ ਪਾਰ ਕਰ ਗਿਆ। ਆ ਚੱਲਿਆ ਮਾਲਵਿੰਦਰ ਸਿੰਘ ਨੌਜਵਾਨ ਇਸ ਸਮੇਂ KABADDI ਪਾਉਣ ਲਈ।
ਉਧਰ ਵੀਰਾਂ ਨੇ ਕਹਿੰਦੇ ਵੀ ਨਾਂ ਨਹੀਂ ਦੱਸਣਾ, ਜਿਹੜਾ ਮਾਲੇ ਗੋਬਿੰਦਪੁਰੀਏ ਨੂੰ ਜੱਫਾ ਲਾ ਦੂਗਾ ਇਕੱਤੀ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਮਾਲਾ ਗੋਬਿੰਦਪੁਰੀਆ ਆਹ ਸਾਹਮਣੇ ਬਾਈ, ਫਿਰ ਤੂੰ ਆਇਆ ਨਾ ਨਾ ਕਿ ਮੈਨੂੰ ਬੋਲਣ ਦੇ ਸਾਡੇ ਬਲਜਿੰਦਰ ਭਰਾ ਦਾ ਨਾਂ, ਸਾਡੇ ਡੀਐਸਪੀ ਰੀਡਰ ਉਹ ਬਾਈ ਤੇ ਨਾਲ ਹੈਪੀ ਸੇਖੋ, ਯਾਰਾਂ ਦੇ ਯਾਰ, ਸਾਨੂੰ ਫਕਰ ਦੋਸਤਾਂ ਤੇ ਹੁੰਦੇ ਯਾਰੀ ਸਾਡੀ ਦੇ ਚਰਚੇ, ਸਹੁੰ ਰੱਬ ਦੀ ਰਾਜੇ ਖੇਲੇ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਆਓ ਭਰਾ ਖੜੇ ਆ ਇਕੱਤੀ ਸੌ। ਇਧਰ KABADDI ਪੈ ਰਹੀ ਹੈ ਖੇਡ ਮੈਦਾਨ ਵਿੱਚ। ਇਹ ਆ ਨੌਜਵਾਨ ਮਨਦੀਪ ਬੱਲਰੇ ਦੀ ਰੇਡ ਪੈ ਰਹੀ ਹੈ। ਮੱਖਣ ਨੇ ਪੁਰਤਗਾਲ ਤੋਂ ਕਿਹਾ ਵੀ ਇਹ ਮੁੰਡੇ ਦੀਆਂ ਰੇਡਾਂ ਦਾ ਵੱਡਾ ਮਾਨ। ਫੌਜੀ ਦੀ KABADDI ਪੈ ਰਹੀ ਹੈ। ਅਮਰੀਕ ਮੈਚ ਵੀ ਤੱਤਾ ਬਹੁਤ ਹੈ ਕਿ ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ ਲਾਉਣਾ ਜਾਣਦੇ ਪੰਜਾਬੀ, ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ, ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ। ਜਦੋਂ ਲਿਖਦਾ ਏ ਜੱਟ ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ। ਅੱਗ ਵਰਗਾ ਤੱਤਾ ਮੈਚ। ਅਮਰੀਕ ਕਰ ਗੱਲ, ਸਾਹਮਣੇ KABADDI ਪੈ ਗਈ।
ਸਾਹਮਣੇ KABADDI ਪੈ ਗਈ ਹੈ। ਹੁਣ ਦੇਖਾਂ, ਆਹ ਦੇਖੋ ਮੁੰਡਾ ਕੰਨੀ ਤੋਂ ਮੂਹਰੇ ਹੋ ਗਿਆ ਮੇਰੇ ਮਿੱਤਰੋ। ਇਹ ਫੋੜਾਂ ਦਾ ਜੇਤੂ, ਇਹ ਤਲਵੰਡੀ ਰਾਏ ਵਾਲਾ ਇੰਦਰ ਝਪਟਾ ਮਾਰਦਾ, ਪਰ ਸਾਹਮਣੇ ਨੰਬਰ ਮੋਹਿਤ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ।
ਉਧਰ ਜੇ ਜੱਫਾ ਲਾਤਾ ਬਲਜਿੰਦਰ ਸਿੰਘ ਜੀ ਸਾਡੇ ਡੀਐਸਪੀ ਰੀਡਰ, ਉਹ ਕਹਿੰਦੇ ਵੀ ਇਕੱਤੀ ਸੌ ਦੇਣਾ ਹੈਪੀ ਸੇਖੋ ਦੇ ਨਾਲ ਮਿਲ ਕੇ ਮੇਰੇ ਮਿੱਤਰੋ। ਮਾਲਾ ਗੋਬਿੰਦਪੁਰੀਆ, ਮਾਲਾ ਗੋਬਿੰਦਪੁਰੀਆ ਦੁਨੀਆ 'ਚ ਗੱਲਾਂ ਕਰਵਾਤੀਆਂ ਮੇਰੇ ਮਿੱਤਰੋ। ਖੇਡ ਮੈਦਾਨ ਵਿੱਚ ਇੱਕ ਚੋਟੀ ਦਾ ਜੱਫਾ, ਪਰ ਨੰਬਰ
ਮਾਲਾ ਮਾਲਾ ਭੱਜ ਗਿਆ। ਆਓ ਦੇਖੋ ਨੰਬਰ ਜੋੜ ਗਿਆ। ਆ ਬੱਲਣਾ ਵਾਲਾ ਵੀ ਬੇਰ ਬੇਰ ਕੇ ਪਾ ਰਿਹਾ। ਇਹ ਬੈਸਟਾਂ ਵਾਲੀਆਂ ਪੈਂਦੀਆਂ, ਇਹ ਕਹਿੰਦੇ ਗਿਆਰਾਂ ਗਿਆਰਾਂ ਹਜ਼ਾਰ ਵਾਲੀਆਂ ਪੈਂਦੀਆਂ ਮੇਰੇ ਮਿੱਤਰੋ। ਉਧਰ
ਗਿਆਰਾਂ ਸਿੱਧਾ ਸਿੱਧਾ ਕਹਦੇ ਅਮਰੀਕ ਬੱਬਰ ਸ਼ੇਰ ਤੇ ਮੱਖੀਆਂ ਕਦੋਂ ਬਹਿੰਦੀਆਂ ਨੇ, ਆ ਦੁਨੀਆ ਨੂੰ ਦੱਸ ਇਹ ਬੈਸਟਾਂ ਵਾਲੀਆਂ ਪੈਂਦੀਆਂ ਨੇ, ਆ ਬੈਸਟਾਂ ਵਾਲੀਆਂ ਪੈਂਦੀਆਂ ਨੇ। ਫੌਜੀ ਵੀ ਬੈਸਟਾਂ ਦੀ ਕਤਾਰ ਦੇ ਵਿੱਚ ਹੈ। ਐਨ ਚੋਟੀ ਦਾ ਮੈਚ ਮੇਰੇ ਮਿੱਤਰੋ ਖੇਡਿਆ ਜਾ ਰਿਹਾ। ਇਹ ਵੱਡੇ ਮੱਲ ਨੇ, ਇਹ ਵੱਡੇ ਮੱਲ ਨੇ। ਅਮਰੀਕ ਕਰ ਗੱਲ।
ਲਓ ਫੌਜੀ ਫੱਗੂ ਵਾਲਾ ਪਿੰਡ ਹੈ ਤੇ ਦੂਜੇ ਪਾਸੇ ਮੁੰਡਾ ਗਿੱਟਾ ਚੱਕਣ ਦੀ ਕੋਸ਼ਿਸ਼ ਕਰਦਾ ਹੈ। ਆ ਚੱਲਿਆ ਡਾਂਡ ਵਾਲਾ, ਆ ਚੱਲਿਆ ਹਰਿਆਣੇ ਵਾਲਾ। ਹਰਿਆਣੇ ਤੇ ਪੰਜਾਬ ਦੀ ਕਹਿੰਦੇ ਸਾਂਝੀ ਖੇਡ ਹੈ KABADDI. ਬਾਈ ਜ਼ਿਲ੍ਹੇ ਹਰਿਆਣੇ ਦੇ, ਤੇਈ ਜ਼ਿਲ੍ਹੇ ਪੰਜਾਬ ਦੇ, ਇਹ ਕਹਿੰਦੇ ਪੰਤਾਲੀਆਂ ਜ਼ਿਲ੍ਹਿਆਂ ਦੀ ਸਾਂਝੀ ਖੇਡ ਹੈ KABADDI. ਅੱਜ ਹਰਿਆਣਾ ਵੀ ਪੁੱਜਿਆ, ਅੱਜ ਪੰਜਾਬ ਦੇ ਚੋਟੀ ਚੋਟੀ ਦੇ ਮੱਲ ਵੀ ਪੁੱਜੇ ਹੋਏ ਐ। ਆਹ ਪੁਲਸੀਆ ਕਹਿੰਦੇ ਨੌਜਵਾਨ, ਇਹ ਇੰਗਲੈਂਡ ਖੇਡ ਕੇ ਆਇਆ, ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਾ ਕੇ ਆਇਆ। ਇਹ ਮਾਲਵਿੰਦਰ ਸਿੰਘ ਮਾਲਾ, ਗੋਬਿੰਦਪੁਰਾ ਪਿੰਡ ਹੈ, ਗੋਬਿੰਦਪੁਰਾ, ਦਿਆਲਪੁਰਾ, ਦਾਤੇਵਾਸ, ਇਹ ਮਸ਼ਹੂਰ ਜੇ ਪਿੰਡ ਨੇ, ਇਹ ਮਸ਼ਹੂਰ ਜੇ ਪਿੰਡ ਨੇ। ਉਧਰ ਕਹਿੰਦੇ ਆਹ ਦੇਖਾਂ ਵੀ KABADDI ਦੇ ਉੱਪਰ ਮਾਲਾ
ਇਹ ਮਾਲਾ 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 ਕਰਦਾ ਕਮਾਲਾਂ, ਮਾਲਾ ਕਰਦਾ ਕਮਾਲਾਂ। ਲੈ ਵੀ ਮਨਦੀਪ ਬੱਲੇ ਵਾਲਿਆ ਪਾ KABADDI ਨੌਜਵਾਨਾਂ। ਮੱਖਣ ਨੇ ਪੁਰਤਗਾਲ ਤੋਂ ਵੱਡੇ ਐਲਾਨ ਕੀਤੇ ਆ। ਉਧਰ ਬਲਜਿੰਦਰ ਸਾਡਾ ਭਰਾ ਧਾਲੀਵਾਲ ਡੀਐਸਪੀ ਰੀਡਰ, ਉਹਨੇ ਐਲਾਨ ਵੱਡੇ ਕੀਤੇ ਵੀ ਵੱਡੇ ਪਿਆਰ ਦੇਣੇ ਆ। ਉਧਰ ਮਨੀ ਗਿੱਲ ਬਰੇ ਸਾਹਿਬ ਦੀ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਜਿੱਥੇ ਰੱਬ ਆਪ ਵਸਦਾ ਹੈ। ਵੱਡੇ ਪੱਧਰ ਤੇ ਵੱਡਾ ਮਾਨ ਦੀਪੂ ਪੰਡਤ ਅਮਰੀਕਾ ਤੋਂ, ਉਹਨਾਂ ਨੇ ਵੀ ਵੱਡੇ ਮਾਨ ਬਖਸ਼ਣੇ ਆ। ਪਾਰਥ ਮੋਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਅਮਰੀਕ ਫੌਜੀ ਆ ਗਿਆ ਸੋਹਣਿਆ।
ਲਓ ਫੌਜੀ ਆ ਗਿਆ KABADDI ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ। ਫੌਜੀ ਇਸ ਸਮੇਂ KABADDI ਪਾ ਰਿਹਾ। ਆ ਚਾਰ ਨੇ ਲੈ ਵੀ ਕਾਲਿਆ, ਕਹਿੰਦੇ ਰਾਹੁਲ ਨੂੰ ਵੀ ਜੱਫਾ ਚਾਹੀਦਾ। ਅੱਜ ਕਹਿੰਦੇ ਸਮਾਓ ਵਾਲੇ ਸੱਤੀ ਦੇ ਪਿੰਡਾਂ ਕੋਲੇ ਮੇਲਾ ਹੈ। ਸਾਡਾ ਵੀਰ ਹੈ ਕੁਲਵੀਰ ਸਮਾਓ, ਚੋਟੀ ਦਾ ਬੁਲਾਰਾ ਖੇਡ KABADDI ਦਾ। ਗੱਲ ਗੁਲਜ਼ਾਰੀ ਦੀ ਹੁੰਦੀ ਹੈ, ਗੱਲ ਸਰਬਜੀਤ ਦੀ ਹੁੰਦੀ ਹੈ। ਇਹ ਜ਼ਿਲ੍ਹੇ ਮਾਨਸੇ ਦੇ ਕਹਿੰਦੇ ਚੋਟੀ ਦੇ ਬੁਲਾਰੇ ਹੈ। ਉਧਰ ਕਹਿੰਦੇ ਚਾਰ ਉਡੀਕਦੇ ਹੈ। ਅੰਦਾਣੇ ਵਾਲਾ ਬੂਟਾ ਤਿਆਰ ਹੈ ਜੱਫਾ ਲਾਉਣ ਲਈ। ਮੈਨੂੰ ਲੱਗਦਾ ਰਕੇਸ਼ ਵੀ ਲੱਗ ਗਿਆ। ਹੁਣ ਚਾਰਾਂ ਦੇ ਵਿੱਚੋਂ ਦੇਖਾਂ ਵੀ ਕੌਣ। ਆਹ ਦੇਖੋ ਮੁੰਡਾ ਇਸ ਸਮੇਂ ਲੰਬੜਦਾਰ ਜਾਂ ਕੋਈ ਹੋਰ। ਡਾਂਡ ਵਾਲਾ ਅੰਕਿਤ ਨੰਬਰ ਜੋੜ ਗਿਆ ਆਪਣੀ ਟੀਮ ਲਈ। ਉਸਤਾਦ ਜੀ ਪੁਲਸੀਆ ਯਾਰ,
ਆਓ ਪੁਲਸੀਆ ਯਾਰ KABADDI ਪਾ ਰਿਹਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਇਹ ਕਹਿੰਦੇ ਦੁਨੀਆ ਦਾ ਵੱਡਾ ਮਾਲਾ ਖੇਡ KABADDI ਦਾ, ਲੰਮੀ ਭਾਰੀ ਦਾ ਘੋੜਾ। ਉਧਰ ਬੂੰਦੀ ਕੋਚ ਮੋਹਨ ਕਾਲੇ ਦਾ ਜ਼ਿਕਰ ਕਰਾਂਗੇ। ਜਦੋਂ ਮਨਦੀਪ ਬੱਲਰਾਂ ਵਾਲੇ ਨੇ KABADDI ਪਾਈ, ਸੰਗਰੂਰ ਜ਼ਿਲ੍ਹੇ ਨੂੰ ਬਹੁਤ ਵੱਡੀ ਦੇਣ ਆ ਸਾਡੇ ਭਰਾ ਦੀ। ਇਧਰ ਜੱਫਾ ਸਾਰਬ ਸੌਰਵ ਕਹਿੰਦਾ ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਸੋਨੀ ਵੀ ਫੜ ਲਿਆ, ਮਾਲਾ ਵੀ ਫੜ ਲਿਆ। ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ, ਮੈਂ ਤਾਂ ਕਿਹਾ ਕਿਤੇ ਪ੍ਰਗਟ ਫੜ ਲਿਆ। ਆਓ ਸਾਹਮਣੇ KABADDI ਪੈਰੀ ਖੇਡ ਅਮਰੀਕ, ਕਰ ਗੱਲ, ਆਹ ਪੈਂਦੀ KABADDI.
ਲੈ ਮਨਦੀਪ ਬੱਲਰਾਂ ਵਾਲਾ, ਬੱਲਰਾਂ ਵਾਲਾ, ਬੱਲਰਾਂ ਵਾਲਾ, ਰੇਡਾਂ ਪੈਂਦੀਆਂ।
ਬੱਲਰਾਂ ਵਾਲਾ, ਇਹਦੇ ਉਸਤਾਦ ਦਾ ਜ਼ਿਕਰ ਕਰੀਏ। ਡੈਣੀ ਭਾਜੀ ਕਹਿੰਦਾ ਵੀ ਬੂੰਦੀ ਦੀ ਉਸਤਾਦ ਦਾ ਧੰਨਵਾਦ ਕਰਦੇ ਹੋ ਮੋਨ ਕਾਲੇ ਦਾ, ਜਿਹਨੇ ਆਹ ਗੱਭਰੂ ਤਿਆਰ ਕੀਤਾ ਹੈ। ਮੱਖਣ ਪੁਰਤਗਾਲ ਤੋਂ ਕਹਿੰਦਾ ਤਿੰਨਾਂ ਰੇਡਾਂ ਦਾ ਇੱਕੀ ਸੌ। ਜਿਉਂਦੇ ਰਹਿਣ ਉਸਤਾਦ, ਜਿਉਂਦੇ ਰਹਿਣ ਉਹ ਮੱਲ ਜਿਨ੍ਹਾਂ ਨੇ ਕਹਿੰਦੇ ਆਹ ਖਿਡਾਰੀ ਤਰਾਸ਼ ਕੇ ਝੋਲੀ ਪਾਏ ਆ। ਧੰਨਵਾਦ ਕਰਦੇ ਉਹਨਾਂ ਕੋਚਾਂ ਦਾ, ਉਹਨਾਂ ਇਨਸਾਨਾਂ ਦਾ, ਉਹਨਾਂ ਮੂਹਰੇ ਸਿਰ ਝੁਕਦਾ ਫੌਜੀ ਆ ਜਿਨ੍ਹਾਂ ਨੇ ਹੀਰੇ ਤਰਾਸ਼ੇ ਆ। ਅਮਰੀਕ ਅੰਕਿਤ KABADDI ਪਾ ਰਿਹਾ।
ਅੰਕਿਤ ਡਾਂਡ ਵਾਲਾ ਤਿਆਰ ਹੈ KABADDI ਪਾਉਣ ਨੂੰ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸਕਰੀਨ ਤੇ ਨੰਬਰ ਹੈ, ਆਹ ਰੇਡ ਤੇ ਕੁਝ ਨਾ ਕੁਝ ਹੋ ਸਕਦਾ ਹੈ, ਆਹ ਰੇਡ ਤੇ ਕੁਝ ਨਾ ਕੁਝ ਹੋ ਸਕਦਾ ਜਿਹੜੇ ਹਿਸਾਬ ਨਾਲ ਸਕਰੀਨ ਤੇ ਨੰਬਰ ਚੱਲਦੇ ਐ। ਪਰ ਡੈਨੀ ਦਿੜਬਾ ਜੀ ਕਹਿੰਦੇ ਨੰਬਰ ਰੇਡਰ ਦਾ, ਤੇ ਉਧਰ ਬਾਬਾ ਜੀ ਕਹਿੰਦੇ ਮੈਚ ਸਮਾਪਤ, ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਆ। ਬੈਸਟ ਰੇਡਰ ਜਾਫੀ ਦੱਸਾਂਗੇ ਨਾਲ ਅਮਰੀਕ ਕਾਲਾ ਵੀਰ ਸਾਡਾ ਵੀਰੋ ਕਿ ਮੈਕ ਦੇ ਉੱਪਰ ਆ ਜਾਵੇ, ਇੰਨੀ ਕੁ ਹਾਜ਼ਰੀ ਬੂਟੇ ਇਮਰੀਆਂ ਦੀ ਕਬੂਲ ਕਰਿਓ। ਸਾਰੇ ਮੋਰ ਵਾਲੇ ਨਗਰ ਦਾ ਬਹੁਤ ਬਹੁਤ ਧੰਨਵਾਦ। ਸਾਡਾ ਭਰਾ Deepu Pandit U S A, Mani Gill U S A, Paras ਮੋਮ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ, ਬੂਟਾ ਅਮਰੀ ਨਾਲ ਮਾਫੀ ਚਾਹੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਕਿਸੇ ਵੀਰ ਦਾ ਓਪੋ ਦਾ ਫੋਨ ਹੈ ਗੁੰਮਿਆ, ਦਲੇਵਾ ਪਿੰਡ ਤੋਂ ਵੀਰ ਨੇ, ਜੇ ਕਿਸੇ ਨੂੰ ਮਿਲੇ ਤੇ ਲਾਈਵ ਵਾਲੇ ਕੈਮਰੇ ਕੋਲ ਪਹੁੰਚਾ ਦਿਓ ਨੰਬਰ।